ਲੁਧਿਆਣਾ ਦੇ ਵਿੱਚ ਇੱਕ ਪਰਿਵਾਰ ਪੈਸੇ ਡਬਲ ਕਰਾਉਣ ਦੇ ਚੱਕਰਾਂ ਵਿੱਚ ਗਵਾ ਬੈਠਾ ਆਪਣੀ ਮਿਹਨਤ ਦੀ ਕਮਾਈ। ਉੱਥੇ ਜਦੋਂ ਮਾਮਲੇ ਨੂੰ ਲੈ ਕੇ ਗਰਮਾਹਟ ਉੱਠੀ ਤਾਂ ਲੋਕ ਇਕੱਠੇ ਹੋ ਗਏ ਅਤੇ ਮੌਕੇ ਤੇ ਹੀ ਵਿਅਕਤੀ ਭੱਜ ਗਿਆ ਅਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਅਤੇ ਪੁਲਿਸ ਵੱਲੋਂ ਗੱਲਬਾਤ ਕਰਦੇ ਕਿਹਾ ਗਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੰਜੂ।
ਕਿਹੜੀ ਜਗ੍ਹਾ ਤੋਂ ਰਹਿਣ ਵਾਲੇ ਹੋ?
ਅਸੀਂ ਤਾਜਪੁਰ ਰੋਡ ਤੋਂ ਆਏ ਆ।
ਤੇ ਇੱਥੇ ਕੀ ਕਰਨ ਆਏ ਹੋ?
ਇੱਥੇ ਉਹਨੇ ਕੱਲ ਬੁਲਾਇਆ ਸੀ ਸਾਨੂੰ, ਕਹਿੰਦਾ ਤੁਹਾਨੂੰ ਫਲੈਟ ਦੀ ਚਾਬੀ ਦਿੰਦਾ ਤੇ ਤੁਹਾਨੂੰ ਫੋਟੋ ਉਹ ਅੱਜ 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 ਸਾਨੂੰ ਫੋਟੋ ਖਿਚਾਉਣ ਵਾਸਤੇ ਉਹਨੇ ਬੁਲਾਇਆ ਸੀ।
ਪੂਰੀ ਗੱਲ ਦੱਸੋ, ਪੂਰੀ ਗੱਲ ਕੀ ਆ? ਕਿਸ ਚੀਜ਼ ਦੀ?
ਕਹਿੰਦਾ ਫਲੈਟ ਵਾਸਤੇ ਫੋਟੋ ਖਿਚਾ ਲਓ, ਤੁਹਾਨੂੰ ਫਲੈਟ ਮਿਲੇਗਾ ਇੱਥੇ। ਹਾਂਜੀ।
ਕਿਸ ਚੀਜ਼ ਦਾ ਫਲੈਟ ਕਾਹਦੇ ਲਈ?
ਕਿੱਥੇ ਮਿਲੇਗਾ?
ਕਹਿੰਦਾ ਆਹ ਕਲੋਨੀਆਂ ਮਿਲਦੀਆਂ ਪਈ ਨਾ ਫ੍ਰੀ ਚ, ਜਿਹੜੀ ਫਲੈਟ ਮਿਲਦੇ ਉਹ।
ਤੇ ਹੈ ਕੌਣ ਹੈ ਬੰਦਾ?
ਇਹਨਾਂ ਦਾ ਦੋਸਤ ਸੀਗਾ।
ਦੋਸਤ ਦੀ ਭਾਈ ਸੁਹਾਨੀ ਬਿਲਡਿੰਗ ਕੰਮ ਕਰਦਾ ਸੀ।
ਨਹੀਂ, ਤੁਸੀਂ ਉਹਨੂੰ ਕਿੱਦਾਂ ਜਾਣਦੇ ਹੋ ਜਿਹੜੇ?
ਮੈਂ ਨਹੀਂ ਜਾਣਦੀ, ਇਹੀ ਜਾਣਦੇ ਸੀ, ਇਹੀ ਲੈ ਕੇ ਆਏ ਆ।
ਠੀਕ ਹੈ।
ਨਾਮ ਮੇਰਾ ਫੂਲ ਚੰਦ ਹੈ ਜੀ।
ਕਿਹੜੀ ਜਗ੍ਹਾ ਰਹਿਣ ਵਾਲੇ ਹੋ?
ਤਾਜਪੁਰ ਰੋਡ ਤੇ।
ਤੇ ਇੱਥੇ ਕੀ ਕਰਨ ਆਏ ਸੀਗੇ?
ਇੱਥੇ ਭਾਜੀ ਇਹਨੇ ਬੁਲਾਇਆ ਸੀ, ਕਹਿੰਦਾ ਕਿ ਮਤਲਬ ਉਹਦਾ ਨਾਂ ਨਹੀਂ ਯਾਦ ਭਾਜੀ, ਮੁਸਲਮਾਨ ਹੈ ਨਾ ਮੁੰਡਾ।
ਕਿਹਨੇ ਬੁਲਾਇਆ ਸੀਗਾ? ਮੁਸਲਮਾਨ ਮੁੰਡਾ।
ਹਾਂਜੀ।
ਤੇ ਕਿੱਥੇ ਤੁਸੀਂ ਕੰਮ ਕਿੱਥੇ ਕਰਦੇ ਹੋ?
ਹੁਣ ਤਾਜਪੁਰ ਰੋਡ ਤੇ ਕਰਦਾ।
ਤੇ ਸੁਹਾਨੀ ਬਿਲਡਿੰਗ ਕਿੱਥੇ ਮਿਲਿਆ ਤੁਹਾਨੂੰ?
ਪਹਿਲੇ ਸੁਹਾਨੀ ਬਿਲਡਿੰਗ 25 ਸਾਲ ਰਿਹਾ ਉੱਥੇ ਬੰਬੇ ਵਾਲੀ ਦੁਕਾਨ ਤੇ, ਉੱਥੋਂ ਜਾਣ ਪਛਾਣ ਹੋਈ ਸੀ। ਹਾਂਜੀ।
ਤੇ ਕਰਦਾ ਕੀ ਆ ਮੁੰਡਾ ਕੰਮ?
ਤੇ ਭਾਜੀ ਮੈਨੂੰ ਕਹਿੰਦਾ ਕਿ ਮੈਂ ਕਚਹਿਰੀ 'ਚ ਆ, ਫਿਰ ਕਹਿੰਦਾ ਕਿ ਚੌਕੀ 'ਚ ਆ, ਫਿਰ ਕਹਿੰਦਾ ਮੈਂ ਥਾਣੇ 'ਚ ਰਹਿੰਦਾ, ਕਈ ਚੀਜ਼ਾਂ ਕਹਿੰਦਾ ਸਾਨੂੰ।
CBI ਆ ਮੈਂ, ਇਹ ਵੀ ਕਹਿੰਦੇ ਪਏ ਸੀ।
ਨਾਲੇ ਕਹਿੰਦਾ CBI ਹੈਗਾ ਮੈਂ, ਮੈਨੂੰ ਫੋਟੋਆਂ ਦਿਖਾਈਆਂ।
ਸਾਨੂੰ ਫੋਟੋਆਂ ਦਿਖਾਈਆਂ।
ਨਹੀਂ, ਤੁਸੀਂ ਜਿਹੜਾ ਹੁਣ ਇੱਥੇ ਮਤਲਬ ਕਿੱਦਾਂ ਪਹੁੰਚੇ?
ਇੱਥੇ ਸਰ ਉਹਨੇ ਬੁਲਾਇਆ ਸੀ, ਕਹਿੰਦਾ ਕਿ ਆ ਜਾਓ, ਮੈਂ ਫੋਟੋਆਂ ਕਰਾਉਣੀਆਂ ਕਚਹਿਰੀ 'ਚ।
ਅੱਛਾ ਜੀ।
ਫਿਰ ਇਹਦੇ ਕਰਕੇ ਆਏ ਸੀ। ਫਿਰ ਉਸ ਤੋਂ ਬਾਅਦ ਬਲੈਕ ਲਿਸਟ 'ਤੇ ਨੰਬਰ ਪਾਤਾ ਉਹਨੇ।
ਤੇ ਇਹ ਪੈਸੇ ਕਿਹਦੇ ਆ?
ਪੈਸੇ ਤਾਂ ਘਰੇ ਕਹਿੰਦਾ ਸੀ ਕਿ ਮੈਂ ਇਹਨੂੰ ਡਬਲ ਕਰ ਦੂੰਗਾ ਤੇਰੇ।
ਜੀ।
ਹਾਂ ਜੀ।
ਉਹਨੇ ਸਾਡੇ ਤੋਂ ਗੋਲਡ ਲਿਆ।
ਸੋਨਾ ਲੈ ਕੇ ਤੇ ਕਹਿੰਦਾ ਕਿ ਮਤਲਬ ਇਹਨੂੰ ਉਹ ਪੈਸੇ ਜ਼ਿਆਦਾ ਬਣਾ ਦਾਂਗਾ ਤੁਹਾਡੇ।
ਤੁਸੀਂ ਕਿੰਨੇ ਪੈਸੇ ਦਿੱਤੇ ਉਹਨੂੰ?
ਜੀ, ਫੇਰ
ਪੈਸੇ ਉਹਨੂੰ ਭਾਜੀ 3500 ਰੁਪਏ ਦਿੱਤੇ।
3500।
ਤੇ ਗੋਲਡ ਕਿੰਨਾ?
ਗੋਲਡ ਹੋਏਗਾ 30,000 ਰੁਪਏ ਦਾ।
ਖੋਲਣੇ ਕਾਹਦੇ ਲਈ?
ਕਹਿੰਦਾ 3-4 ਦਿਨਾਂ ਬਾਅਦ ਖੋਲਣਾ ਉਹਨੂੰ।
ਉਹਨੇ ਪਿੱਪਲ ਦੇ ਪੇੜ ਥੱਲੇ ਜਾ ਕੇ ਨਾ ਕੁਛ ਕੀਤਾ, ਉਹਨੇ ਇਹਨਾਂ ਦਾ ਦਿਮਾਗ ਘੁਮਾਤਾ, ਖੋਲਣ ਨਹੀਂ ਦਿੱਤਾ ਇਹਨਾਂ ਨੇ, ਮੈਨੂੰ ਖੋਲਣ ਨਹੀਂ ਦਿੱਤਾ।
ਹਾਂ, ਪਤਾ ਨਹੀਂ ਕੀ ਕੀਤਾ। ਮੈਂ ਫੋਟੋਆਂ ਦਿਖਾ ਦਿੰਦਾ, ਅੱਧਾ ਤਾਂ ਫੋਟੋਆਂ ਕਰਵਾ ਕੇ ਉਹਨੇ ਨਾ।
ਹਾਂਜੀ, ਦੇਖੋ ਕਿੱਦਾਂ ਕਿੱਦਾਂ ਕਰਾਇਆ
ਤੇ ਹੁਣ ਉਹ ਗੱਡੀ ਛੱਡ ਕੇ ਭੱਜ ਗਿਆ ਵਾ।
ਹਾਂਜੀ।
ਭਾਜੀ ਕਹਿੰਦਾ ਮੈਂ ਪੈਸੇ ਲੈ ਕੇ ਆ ਰਿਹਾ, ਤੁਹਾਨੂੰ ਪੈਸੇ ਦੇ ਦਿੰਦਾ ਵਾਂ। ਕਰਾ ਕੇ ਇਹਦੇ 'ਚ ਸੋਨਾ ਕਹਿੰਦਾ ਇਹਦੇ 'ਚ ਰੱਖਿਆ ਹੋਇਆ, ਤੁਸੀਂ 3 ਦਿਨ ਬਾਅਦ ਖੋਲ੍ਹੋ, ਤੁਹਾਡਾ ਸੋਨਾ ਤੁਹਾਡੇ ਕੋਲ ਮਿਲ ਜਾਏਗਾ। ਅਸੀਂ ਭਰੋਸਾ ਕਰ ਲਿਆ, ਮੈਂ ਕਿਹਾ ਚੱਲ ਯਾਰ ਦੋਸਤ ਹੈਗਾ, ਕੋਈ ਗੱਲ ਨਹੀਂ। ਉਸ ਤੋਂ ਬਾਅਦ ਫਿਰ ਲਾਲਚ ਨਹੀਂ ਆ ਗਏ ਭਾਜੀ, ਉਹਨੇ ਕਿਹਾ ਨਾ।
ਲਾਲਚ ਆ ਗਏ ਤੁਸੀਂ?
ਨਹੀਂ, ਇਹ ਕਹਿ ਨਹੀਂ ਸਕਦੇ ਵੀ ਅੰਧ ਵਿਸ਼ਵਾਸ ਨਹੀਂ ਹੈਗਾ ਇਹ।
ਅੰਧ ਵਿਸ਼ਵਾਸ ਹੀ ਆ, ਹਾਂਜੀ, ਅੰਧ ਵਿਸ਼ਵਾਸ ਆ।
ਭਾਜੀ ਹੁਣ ਕੀ ਕਰਾਂ, ਯਾਰ ਦੋਸਤ ਸੀ, ਸਾਨੂੰ ਨਹੀਂ ਪਤਾ ਸੀ ਗੱਦਾਰੀ ਕਰ ਜਾਏਗਾ।
ਇਹਨਾਂ ਦੇ ਕਹਿਣ ਤੇ ਮੈਂ ਵੀ ਭਰੋਸਾ ਕਰ ਲਿਆ, ਤਾਂ ਮੈਂ ਇਹਨਾਂ ਨੂੰ ਸ਼ੁਰੂ ਤੋਂ
ਹਾਂਜੀ।
ਤੇ ਭਾਜੀ ਕੀ, ਇੱਕ ਮਿੰਟ ਭਾਈ, ਕੀ ਨਾਮ ਹੈ ਤੁਹਾਡਾ ਸਰ?
ਸੀਗਾ, ਇਹਨਾਂ ਦਾ ਰੌਲਾ ਪਈ ਜਾਂਦਾ ਸੀਗਾ ਉਦੋਂ ਜੀ। ਅਮਨ ਕੁਮਾਰ ਆ ਜੀ।
ਸਰ, ਇਹ ਕਿਹੜੀ ਜਗ੍ਹਾ ਵਾ?
ਇਹ ਲੁਧਿਆਣੇ ਖੜੇ ਜੀ ਆਪਾਂ, ਫਿਰੋਜ਼ ਗਾਂਧੀ ਮਾਰਕੀਟ ਜੀ।
ਜੀ, ਕੀ ਹੋਇਆ ਕੀ ਹੈ, ਤੁਹਾਨੂੰ ਕੁਝ ਪਤਾ ਲੱਗਿਆ?
ਹਾਂਜੀ ਭਾਜੀ, ਮੈਂ ਤਾਂ ਇੱਥੇ ਬੈਂਕ 'ਚ ਕੰਮ ਆਇਆ ਸੀਗਾ, ਇਹਨਾਂ ਦਾ ਰੌਲਾ ਪਈ ਜਾਂਦਾ ਸੀ ਤੇ ਮੈਂ ਪੁੱਛਿਆ ਇਹਨਾਂ ਨੂੰ, ਇਹ ਕਹਿੰਦੇ ਵੀ ਮੇਰੇ ਤੋਂ ਸੋਨਾ ਲੈ ਗਿਆ, ਪੈਸੇ ਨਹੀਂ ਦਿੱਤੇ ਤੇ ਆਹ ਨਕਲੀ ਨੋਟ ਦੇ ਗਿਆ।
ਜੀ।
ਤੇ ਜਦੋਂ ਉਹਨੂੰ ਮੈਂ ਕਿਹਾ ਦੇ, ਉਦੋਂ ਨੂੰ ਉਹ ਭੱਜ ਗਿਆ। ਤੇ ਮੈਂ ਹਾਂਜੀ, ਬਾਈ ਫੇਸ ਦੇਖਿਆ ਜੀ ਮੈਂ।
ਤੁਹਾਡੀ ਫੋਨ ਤੁਸੀਂ ਬਾਈ ਫੇਸ ਦੇਖਿਆ ਉਹਨੂੰ?
ਜਦੋਂ ਤੁਸੀਂ ਕਿਹਾ ਵੀ ਦੇ, ਫਿਰ ਭੱਜ ਗਿਆ?
ਉਹ ਭੱਜ ਗਿਆ ਜੀ, ਇਹਨਾਂ ਨੇ ਫੜਿਆ ਨਹੀਂ ਜੀ। ਇਹ ਘਰ ਵਾਲਾ ਸੀਗਾ, ਇਹਨਾਂ ਦਾ ਰੌਲਾ ਸੀਗਾ, ਇਹਨਾਂ ਨੇ ਫੜਿਆ ਨਹੀਂ, ਉਦੋਂ ਨੂੰ ਭੱਜ ਗਿਆ। ਇਹ ਗੱਡੀ ਵੀ ਆਉਂਦੀ, ਇੱਕ ਲੈਪਟਾਪ ਸੀਗਾ ਇਹਨਾਂ ਕੋਲੇ ਜੀ, ਉਹ ਵੀ ਉਹ ਲੈਪਟਾਪ ਰੱਖਣ ਆਇਆ ਸੀ, ਲੈਪਟਾਪ ਰੱਖਿਆ, ਫਟਾਫਟ ਭੱਜ ਗਿਆ, ਨੋਟ ਜੇ ਨਕਲੀ ਫੜਾ ਗਿਆ ਇਹਨਾਂ ਨੂੰ।
ਲੈਪਟਾਪ 'ਚ ਫੋਟੋ ਮੁੰਡੇ ਦੀ ਵੀ?
ਉਹ ਉਸੇ ਮੁੰਡੇ ਦੀ ਹੈ ਜੀ, ਉਹ ਉਸੇ ਮੁੰਡੇ ਦੀ ਹੈ।
ਲੱਗਦਾ ਵੀ ਦੁਨੀਆ ਵਿੱਚ ਅੰਧ ਵਿਸ਼ਵਾਸ ਫੈਲਾਇਆ ਜਾ ਰਿਹਾ ਜਿਵੇਂ?
ਇਹ ਤਾਂ ਪੂਰਾ ਜੀ, ਉਹ ਤਾਂ ਆਪਦੇ ਆਪ ਨੂੰ ਬਾਬਾ ਦੱਸਦਾ, ਕਹਿੰਦਾ ਮੈਂ CBI 'ਚ ਵੀ ਆ, ਮੈਂ ਬਾਬਾ ਵਾਂ, ਇਹ ਆ ਉਹ ਆ, ਪਤਾ ਨਹੀਂ ਕੀ ਕੁਛ ਕਹੀ ਜਾਂਦਾ ਜੀ ਉਹ ਤਾਂ।
ਅੱਜ ਕੱਲ੍ਹ ਵੀ ਲੋਕ ਅੰਧ ਵਿਸ਼ਵਾਸ ਤੇ ਵਿਸ਼ਵਾਸ ਕਰਦੇ।
ਉਹ ਤਾਂ ਸਹੀ ਗੱਲ ਹੈ, ਪੜ੍ਹੇ ਲਿਖੇ ਲੋਕ ਫਸੀ ਜਾਂਦੇ ਜੀ ਅੰਧ ਵਿਸ਼ਵਾਸ 'ਚ, ਇਹ ਕੰਮ ਬੰਦ ਹੋਣਾ ਚਾਹੀਦਾ ਜੀ।
ਮੇਰਾ ਨਾਮ ਰਾਜੀਵ ਕੁਮਾਰ ਵਾਂਗੜ ਹੈ, ਠੀਕ ਹੈ। ਅਸੀਂ ਫਿਰੋਜ਼ ਗਾਂਧੀ ਮਾਰਕੀਟ ਸੁਹਾਨੀ ਬਿਲਡਿੰਗ ਦੇ ਕੋਲ ਖੜੇ ਆ, ਸੁਹਾਨੀ ਮੋਟਰ ਦੇ ਕੋਲ। ਇਹ ਲੇਡੀ, ਇਹ ਬੱਚਾ ਤੇ ਉਹਦਾ ਘਰ ਵਾਲਾ ਕੋਈ ਬੰਦਾ ਸੀਗਾ ਆਹ ਵਾਲਾ, ਇਧਰ ਆਓ।
ਹਾਂਜੀ ਹਾਂਜੀ ਬਾਈ, ਬੋਲੋ ਬੋਲੋ ਦੱਸੋ।
ਆਹ ਬੰਦਾ ਸੀ ਕੋਈ, ਇਹਨਾਂ ਕੋਲ ਇੱਕ ਦੋ ਟੁੰਬਾਂ ਟੋਪਸ ਤੇ ਆਪਣਾ ਗਲ ਦਾ ਲੋਕਟ ਉਹ ਲੈ ਗਿਆ ਤੇ ਇਹਨਾਂ ਨੂੰ ਆਹ ਜਾਲੀ ਨੋਟ ਦੇ ਗਿਆ ਤੇ ਜਦੋਂ ਰੋਲਾ ਪਾਇਆ ਉਹ ਭੱਜ ਗਿਆ ਇਧਰੋਂ ਦੀ। ਉਹਦਾ ਇੱਕ ਆ ਲੈਪਟਾਪ ਪਿਆ ਵਾ, ਆਹ ਗੱਡੀ ਖੜੀ ਅਲਟੋ ਦੀ। ਆਹ ਦੇਖੋ ਜਾਲੀ ਨੋਟ ਨੇ, ਚੂਰਨ ਵਾਲੇ ਨੋਟ ਨੇ। ਉਹ ਕਹਿੰਦਾ ਖੋਲਣਾ ਨਹੀਂ ਗਾ, ਪੁਲਿਸ ਨੂੰ ਫੋਨ ਕਰਤਾ ਵਾ, ਠੀਕ ਆ, ਪੁਲਿਸ ਆ ਰਹੀ ਆ, ਠੀਕ ਆ। ਉਹ ਇਹਨਾਂ ਨੇ ਆਪਣੇ ਫੋਨ ਤੋਂ ਹੀ ਫੋਨ ਕੀਤਾ ਵਾ।
ਤੇ ਇਹਨਾਂ ਨੇ ਪੈਸੇ ਕਾਹਦੇ, ਟੂਬਾ ਵਗੈਰਾ ਕਾਹਦੇ ਲਈ ਦਿੱਤੀਆਂ?
ਇਹ ਇਹਨਾਂ ਨੂੰ ਕਿਹਾ ਗਿਆ ਸੀਗਾ, ਕੀ ਕਿਹਾ, ਫਲੈਟ ਦਵਾਉਣ ਨੂੰ ਕਿਹਾ ਗਿਆ ਸੀ ਤੁਹਾਨੂੰ?
ਹਾਂਜੀ, ਉਹਨੇ ਕਿਹਾ ਸੀ ਫਲੈਟ ਦਵਾ ਦੇਣਾ ਤੁਹਾਨੂੰ ਭਾਰਤ ਨਗਰ ਚੌਕ 'ਚ।
ਭਾਰਤ ਨਗਰ ਚੌਕ ਕਹਿੰਦੇ ਫਲੈਟ।
ਕੱਲ੍ਹ ਸਾਨੂੰ ਚਾਬੀ ਵੀ ਫੜਾ ਕੇ ਗਿਆ, ਇੰਨੀ ਨਿੱਕੀ ਜਿਹੀ ਚਾਬੀ ਤਾਲੇ ਦੀ, ਚਾਬੀ ਘਰੇ ਛੱਡ ਆਇਆ ਇਹ।
ਚਾਬੀ ਵੀ ਦੇ ਗਿਆ ਤੁਹਾਨੂੰ?
ਹਾਂਜੀ, ਕਹਿੰਦਾ ਅੱਜ ਸਾਨੂੰ ਉਹਨੇ ਫੋਟੋ ਖਿਚਾਉਣ ਵਾਸਤੇ ਬੁਲਾਇਆ ਸੀ।
ਆਹ ਸਟਾਂਪ ਵੀ ਦੇ ਗਿਆ ਤੁਹਾਨੂੰ ਉਹ?
ਨਹੀਂ ਨਹੀਂ, ਇਹ ਨਹੀਂ, ਇਹ ਤਾਂ ਸਾਨੂੰ ਘਰੇ ਦਿਖਾਉਂਦਾ ਪਿਆ ਸੀ, ਕਹਿੰਦਾ ਦੇਖੋ ਮੈਂ ਆਹ ਦੇਖੋ ਕਲੋਨੀਆਂ ਦਵਾਈਆਂ ਸਾਰੀਆਂ।
ਆਹ ਦਿਖਾ ਰਿਹਾ ਸੀ, ਇਹਨਾਂ ਨੂੰ ਦਿਖਾਇਆ ਗਿਆ ਮੈਂ ਇੱਕ ਫਲੈਟ ਦਵਾਇਆ ਤੁਹਾਨੂੰ, ਤੁਹਾਨੂੰ ਫਲੈਟ ਦਵਾ ਦੂੰਗਾ, ਪਰ ਨਾ ਫਲੈਟ ਮਿਲਿਆ, ਉਹ ਤੋਂ ਟੁੰਬਾ ਵੀ ਗਵਾ ਲਈਆਂ, ਪੈਸੇ ਵੀ ਗਵਾ ਲਏ, ਉਹ ਤੋਂ ਬਾਅਦ ਜਾਲੀ ਨੋਟ ਤੇ ਨਾਲ ਲੈਪਟਾਪ ਉਹਦਾ ਰਹਿ ਗਿਆ। ਇੱਕ ਆ ਗੱਡੀ ਅਲਟੋ ਹੈ ਜਿਹਦੇ ਵਿੱਚੋਂ ਆਇਆ ਸੀਗਾ।
ਜਿਹਦੀ ਕੋਈ ਸੁਣਵਾਈ ਹੈ
ਉਹ ਤਾਂਤਰਿਕ ਦਾ ਕੰਮ ਵੀ ਕਰਦਾ ਵਾ। ਆਹ ਦੇਖੋ ਮੁਸਲਮਾਨ ਬੰਦਾ ਵਾ, ਰੁਦਰਾਕਸ਼ ਦੀ ਮਾਲਾ ਰੱਖੀ ਹੋਈ ਉਹਨੇ ਆਪਣੇ ਕੋਲ ਲੋਕਾਂ ਨੂੰ ਬੇਵਕੂਫ ਬਣਾਉਣ ਲਈ। ਮੈਂ ਇਹ ਧਰਮ ਦਾ ਹੀ ਮਿਸਯੂਜ਼ ਕਰਦੇ ਪਏ ਆ ਕਿ ਹਾਂ ਵੀ ਆਹ ਰੁਦਰਾਕਸ਼ ਦੀ ਮਾਲਾ ਰੱਖ ਲਓ। ਤੇ ਮੁਸਲਿਮ ਮੁੰਡਾ ਵਾ, ਉਹਦਾ ਨਾਮ ਹੈਗਾ ਵਾ ਕਿਆ ਨਾਮ ਹੈ?
ਐਸ ਮੁਹੰਮਦ। ਐਸ ਮੁਹੰਮਦ।
ਐਸ ਮੁਹੰਮਦ ਨਾਮ ਹੈ। ਵੀ ਲੋਕਾਂ ਫਰੋਡਬਾਜੀ ਬਹੁਤ ਹੋ ਰਹੀ ਆ ਤੇ ਪੁਲਿਸ ਨੂੰ ਤੇ ਸਾਰਿਆਂ ਨੂੰ ਅਪੀਲ ਹੈ, ਅਫਸਰਾਂ ਨੂੰ, ਕਿ ਇੱਦਾਂ ਦੇ ਬੰਦਿਆਂ ਦੇ ਨੱਥ ਪਾਈ ਜਾਵੇ ਤੇ ਜਿਹੜਾ ਇਹਦਾ ਸਮਾਨ ਸਮੂਨ ਲੈ ਕੇ ਆ ਉਹ ਵਾਪਸ ਦਵਾਇਆ ਜਾਵੇ ਇਹਨੂੰ ਤੇ ਇਹਨੂੰ ਇਨਸਾਫ ਦਵਾਇਆ ਜਾਵੇ। ਹਾਂਜੀ।
ਹਾਂਜੀ, ਮੈਨੂੰ ਇਨਸਾਫ ਚਾਹੀਦਾ ਤੇ ਮੈਨੂੰ ਬਸ ਮੇਰੇ ਜੇਵਰ ਦੇ ਦੇ ਬਸ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਐਸਆਈ ਰਕੇਸ਼ ਕੁਮਾਰ।
ਕਿਹੜੀ ਜਗ੍ਹਾ ਤੋਂ ਆਏ ਸਰ?
ਚੌਂਕੀ ਕੋਚਰ ਮਾਰਕੀਟ ਤੋਂ ਜੀ।
ਜੀ ਸਰ, ਕੀ ਮਾਮਲਾ ਸਮਝ 'ਚ ਆਇਆ ਤੁਹਾਡੇ?
ਤੇ ਮਾਮਲਾ ਨੂੰ ਕੋਈ ਮੇਰਾ ਵਹਿਮਾਂ ਭਰਮਾਂ ਦਾ ਮਾਮਲਾ, ਜਦੋਂ ਮੈਨੂੰ ਲੱਗਾ ਜੱਜਮੈਂਟ ਵੀ ਪੈਸੇ ਡਬਲ ਕਰ ਦਾਂਗਾ ਮੈਂ, ਇਹ ਕਰ ਦਾਂਗਾ। ਬਾਕੀ ਕੋਈ ਨਹੀਂ, ਤਫਤੀਸ਼ ਕਰਦੇ ਆ, ਤਫਤੀਸ਼ ਕਰਕੇ ਜੈਸੀ ਸੂਰਤ ਵੈਸੀ ਕਾਰਵਾਈ ਅਮਲ ਚ ਲਿਆ ਦਾਂਗੇ। Children bank of India note ਆ, ਜਾਲੀ ਨਹੀਂ ਹੈਗੇ, ਜਾਲੀ ਨਹੀਂ ਕਹਿ ਸਕਦੇ ਉਹਨੂੰ। ਬੱਚਿਆਂ ਵਾਲੇ ਜਿਹੜੇ ਬੈਂਕ ਦਿੰਦੇ ਉਹ ਵਾ ਨੋਟ। ਬਾਕੀ ਕਲੀਅਰ ਕਰ ਲੈਂਦੇ ਆਪਾਂ।
ਤੁਹਾਨੂੰ ਸੂਚਨਾ ਕੀ ਮਿਲੀ ਸਰ? ਸਰ, ਤੁਹਾਨੂੰ ਸੂਚਨਾ ਕੀ ਮਿਲੀ ਹੈ?
ਕੋਈ ਗੱਲ ਨਹੀਂ, ਵੈਰੀਫਾਈ ਕਰ ਲੈਂਦੇ ਹਾਂ, ਜੋ ਬਿਆਨ ਲੈਂਦੇ ਫਿਰ ਕਰ ਲੈਂਦੇ ਵੈਰੀਫਾਈ।
ਕਾਰਵਾਈ ਚੌਂਕੀ ਵਿੱਚ ਹੀ ਹੋਊਗੀ?
ਆਹ ਚੌਂਕੀ 'ਚ ਥਾਣੇ 'ਚ ਹੋਊਗੀ ਜੀ ਕਾਰਵਾਈ।
ਸੂਚਨਾ ਕੀ ਤੁਹਾਨੂੰ ਦਿੱਤੀ ਗਈ ਹੈ?
ਕੋਈ ਗੱਲ ਨਹੀਂ, ਕਲੀਅਰ ਕਰ ਲੈਂਦੇ ਜੀ, ਕਲੀਅਰ ਹੋ ਜੂ ਸਾਰਾ ਕੁਝ। ਬਿਆਨ ਲਿਖਦੇ ਆਪਾਂ ਇਹਨਾਂ ਦਾ, ਜਿੰਨੇ ਬਿਆਨ ਕਰਦੇ।
ਸਰ, ਤੁਹਾਨੂੰ ਸੂਚਨਾ ਕੀ ਮਿਲੀ ਸੀਗੀ?
ਸਾਨੂੰ ਤਾਂ ਇਹੋ ਸੂਚਨਾ ਮਿਲੀ ਵੀ ਗੋਲਡ ਵਾਲੇ ਪੈਸੇ ਦੇ ਰਿਹਾ ਕੋਈ, ਇੱਦਾਂ ਕੋਈ ਲੋਨ ਦੇ ਰਿਹਾ, ਇੱਦਾਂ ਸਾਨੂੰ ਸੂਚਨਾ ਮਿਲੀ ਸੀ ਮਾੜੀ।
ਠੀਕ ਹੈ, ਤੇ ਇੱਥੇ ਆ ਕੇ ਕੀ ਦੇਖਿਆ ਤੁਸੀਂ, ਕੀ ਮਿਲ?
ਇੱਥੇ ਇਹੋ ਦੇਖਿਆ ਮੈਂ, ਉਹਨਾਂ ਨੂੰ ਦੱਸਿਆ ਸਾਨੂੰ ਵੀ ਇੱਦਾਂ ਮੈਨੂੰ ਵੀ ਗੋਲਡ ਲੈ ਲਿਆ ਮੇਰੇ ਕੋਲ ਤੇ ਬੱਚੇ ਵਾਲੇ ਚਿਲਡਰਨ ਬੈਂਕ ਆਫ ਇੰਡੀਆ ਦੇ ਨੋਟ ਦੇ ਤੇ ਵੀ ਡਬਲ ਪੈਸੇ ਡਬਲ ਕਰ ਦਾਂਗਾ, ਇਹ ਦੱਸਿਆ ਨਾ ਜਾਦੂ ਟੂਣਾ। ਹਾਂਜੀ, ਪੈਸਾ ਕੋਈ ਕਲੀਅਰ ਨਹੀਂ ਹੈ ਗਿਣਤੀ ਕਰਨ ਤੇ। ਲੋਨ ਇੱਕ ਏਅਰ ਰਿੰਗ ਸੀ ਹੈ, ਇੱਕ ਏਅਰ ਰਿੰਗ ਸੀ, ਹੋਰ ਕੀ, ਇੱਕ ਲੋਕਟ ਬਸ।
ਗੋਲਡ ਕਿੰਨਾ ਗਿਆ?
ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਕਰਾਂਗੇ ਨਾ ਕਰਨਾ।
ਤੇ ਉਹ ਜਿਹੜੇ ਦੋਸ਼ੀ ਹੈਗਾ, ਉਹਦੀ ਗੱਡੀ ਵੀ ਹੁਣ?
ਕੋਈ ਨਹੀਂ, ਲੈ ਚੱਲੇ ਪਰ ਰਿਕਵਰ ਕਰ ਲੈ ਚੱਲੇ ਦੇਖੋ।